ਸਾਨੂੰ ਸਭ ਤੋਂ ਵਧੀਆ ਗੱਲ ਜਿਹੜੀ ਇੱਥੇ ਲੱਗੀ, ਇਹ ਲੱਗਿਆ ਵੀ ਹਰ ਇੱਕ ਬੰਦੇ ਦੇ ਜਿਹੜੇ ਇੱਥੇ ਪੈਸੇ ਲੱਗੇ ਆ ਨਾ, ਪਹਿਲੀ ਗੱਲ ਤਾਂ ਉਹ ਵਸੂਲ ਹੋਏ ਆ। ਪੂਰਾ ਵਧੀਆ ਬਈ ਇਹਨਾਂ ਦਾ ਸਾਰਾ ਸਮਝਾਉਣ ਦਾ ਤਰੀਕਾ, ਦੱਸਣ ਦਾ, ਬੰਦੇ ਨੂੰ ਨਹੀਂ ਕੁਝ ਪਤਾ ਲੱਗਦਾ, ਬਾਰ-ਬਾਰ ਰਿਪੀਟ ਕਰਦੇ ਆ। ਪਰ ਇਹਨਾਂ ਨੇ, ਮੈਂ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ, ਇੱਕ ਹੋਰ ਵੀ ਪ੍ਰਬੰਧ ਕਰਿਆ ਹੋਇਆ ਸੀ, ਜਿਵੇਂ ਬੱਸ ਸਟੈਂਡ ਤੋਂ ਜਿਹੜੇ ਆਪਣੇ ਕੋਈ ਭੈਣ ਭਾਈ ਇੱਥੇ ਆਏ ਹੈਗੇ, ਬੱਸਾਂ 'ਤੇ ਆਏ ਆ, ਦੂਰੋਂ ਆਏ ਆ, ਟੈਕਸੀ ਇਹਨਾਂ ਦੀ ਬੱਸ ਸਟੈਂਡ ਤੋਂ ਆਉਂਦੀ ਹੈ ਇੱਥੋਂ ਤੱਕ। ਵੀਰੇ ਮੇਰਾ ਨਾਂ ਇਕਬਾਲ ਹੈ, ਮਾਨਸਾ ਤੋਂ ਹੀ ਹਾਂ ਮੈਂ, ਕੋਰ ਵਾਲੇ ਪਿੰਡ ਤੋਂ।
ਬਈ ਮੇਰਾ ਨਾਮ ਸ਼ਿੰਦਾ ਸਿੰਘ ਹੈ, ਝੇਰਿਆਂ ਵਾਲੀ ਪਿੰਡ ਹੈ, ਮਾਨਸਾ ਜ਼ਿਲ੍ਹਾ।
ਪਹਿਲੀ ਵਾਰੀ ਅਸੀਂ ਇੱਥੇ ਆਏ ਹਾਂ, ਕੱਲ੍ਹ ਸਾਡੀ ਟ੍ਰੇਨਿੰਗ ਦਾ ਪਹਿਲਾ ਦਿਨ ਸੀ। ਅਤੇ ਵੀਰੇ ਸਾਨੂੰ ਸਭ ਤੋਂ ਵਧੀਆ ਗੱਲ ਜਿਹੜੀ ਇੱਥੇ ਲੱਗੀ, ਸਾਨੂੰ ਇਹ ਲੱਗਦਾ ਕਿ ਵੀ ਮੈਂ ਪਹਿਲਾਂ ਹੋਰ ਗਿਆ ਗਾ ਕਈ ਫੰਕਸ਼ਨਾਂ 'ਚ, ਕਈ ਟ੍ਰੇਨਿੰਗਾਂ 'ਤੇ ਹੈ ਨਾ, ਅਤੇ ਪਰ goat farm ਦੀ ਪਹਿਲੀ ਟ੍ਰੇਨਿੰਗ ਆਈ ਹੈ। ਪਰ ਵੀਰੇ ਸਾਨੂੰ ਇਹ ਲੱਗਿਆ ਵੀ ਹਰ ਇੱਕ ਬੰਦੇ ਦੇ ਜਿਹੜੇ ਇੱਥੇ ਪੈਸੇ ਲੱਗੇ ਆ ਨਾ, ਪਹਿਲੀ ਗੱਲ ਤਾਂ ਉਹ ਵਸੂਲ ਹੋਏ ਆ, ਬੰਦੇ ਨੇ ਕਰੇ ਆ। ਪੂਰਾ ਵਧੀਆ ਬਈ ਇਹਨਾਂ ਦਾ ਸਾਰਾ ਸਮਝਾਉਣ ਦਾ ਤਰੀਕਾ, ਦੱਸਣ ਦਾ, ਬੰਦੇ ਨੂੰ ਨਹੀਂ ਕੁਛ ਪਤਾ ਲੱਗਦਾ, ਬਾਰ-ਬਾਰ ਰਿਪੀਟ ਕਰਦੇ ਆ। ਅਤੇ ਬਾਕੀ ਵੀਰੇ ਸਾਰਾ ਖਾਣ ਪੀਣ ਦਾ ਵੀ ਬਹੁਤ ਵਧੀਆ ਪ੍ਰਬੰਧ ਸੀ, ਬੰਦਿਆਂ ਦਾ ਨੇਚਰ ਬਹੁਤ ਚੰਗਾ, ਖਾਸ ਕਰਕੇ ਕੰਗ ਸਾਹਿਬ ਦਾ ਅਤੇ ਆਪਣੇ ਬਾਸੀ ਸਾਹਿਬ ਦਿੱਲੀ ਤੋਂ। ਬਾਈ ਬਹੁਤ ਵਧੀਆ ਘਰ ਵਰਗਾ ਇਹੀ ਲੱਗਦਾ ਸਾਨੂੰ।
ਹਾਂਜੀ,
ਮੈਂ ਪਹਿਲੇ ਦਿਨ ਇੱਥੇ ਆਇਆ ਸੀ ਕੱਲ੍ਹ, ਮੈਨੂੰ ਇਹ ਲੱਗਦਾ ਸੀਗਾ ਬਾਈ ਜੀ ਨੂੰ ਮਿਲ ਕੇ, ਕੰਗ ਸਾਹਿਬ ਨੂੰ, ਵੀ ਪਤਾ ਨਹੀਂ ਕਿੰਨੇ ਕੁ ਟਾਈਮ ਤੋਂ ਆਪਣੀ ਬੰਦੇ ਨਾਲ ਜਾਣ ਪਛਾਣ ਹੈ, ਇੰਨਾ ਵਧੀਆ ਟਰੀਟ ਕਰਦੇ ਆ ਅਤੇ ਹਰ ਇੱਕ ਨੂੰ ਹੀ ਇੱਦਾਂ ਕਰਦੇ ਆ।
ਬਹੁਤ ਵਧੀਆ ਜੀ, ਬਹੁਤ ਵਧੀਆ ਮਾਹੌਲ ਸੀ, ਬਹੁਤ ਵਧੀਆ ਟ੍ਰੇਨਿੰਗ ਮਿਲੀ ਹੈ ਜੀ, ਬਹੁਤ ਵਧੀਆ ਜੀ। ਡਾਕਟਰ ਬਾਸੀ ਸਾਹਿਬ ਨੇ ਬਹੁਤ ਵਧੀਆ ਤਜਰਬਾ ਦੱਸਿਆ, ਬਾਰ-ਬਾਰ ਪੁੱਛੀ ਗੱਲ, ਹਰੇਕ ਦੱਸੀ ਆ, ਬਹੁਤ ਵਧੀਆ ਟ੍ਰੇਨਿੰਗ ਦਿੱਤੀ। ਖਾਣ ਪੀਣ ਦਾ ਪ੍ਰਬੰਧ ਬਹੁਤ ਵਧੀਆ ਸੀ। ਨਹੀਂ ਨਹੀਂ ਬਈ, ਸਾਨੂੰ ਕੋਈ ਕਮੀ ਆਈ ਨਹੀਂ ਦੱਸੀਏ ਕੀ, ਸਾਨੂੰ ਵਧੀਆ ਰੂਮ ਮਿਲਿਆ ਰਹਿਣ ਨੂੰ ਹੋਟਲ 'ਚ, ਵਧੀਆ ਸਾਨੂੰ ਰੋਟੀ ਪਾਣੀ ਸਭ ਕੁਝ ਵਧੀਆ ਮਿਲਿਆ।
ਵੀਰੇ ਮਤਲਬ ਆਉਣ ਜਾਣ ਦਾ ਅਸੀਂ ਤਾਂ ਆਏ ਹਾਂ ਆਪਦੇ ਕਾਰ 'ਤੇ, ਪਰ ਇਹਨਾਂ ਨੇ, ਮੈਂ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ, ਇੱਕ ਹੋਰ ਵੀ ਪ੍ਰਬੰਧ ਕਰਿਆ ਹੋਇਆ ਸੀ, ਜਿਵੇਂ ਬੱਸ ਸਟੈਂਡ ਤੋਂ ਜਿਹੜੇ ਆਪਣੇ ਕੋਈ ਭੈਣ ਭਾਈ ਇੱਥੇ ਆਏ ਹੈਗੇ, ਬੱਸਾਂ 'ਤੇ ਆਏ ਆ, ਦੂਰੋਂ ਆਏ ਆ, ਟੈਕਸੀ ਇਹਨਾਂ ਦੀ ਬੱਸ ਸਟੈਂਡ ਤੋਂ ਆਉਂਦੀ ਹੈ ਇੱਥੋਂ ਤੱਕ, ਇੱਥੋਂ ਛੱਡ ਕੇ ਜਾਂਦੇ ਆ ਵਾਪਸ। ਹਾਂਜੀ ਵੀਰੇ ਬਹੁਤ ਵਧੀਆ ਇਹਨਾਂ ਨੇ ਸਾਰਾ ਮਤਲਬ ਕਿ ਇੱਕ 5000 ਰੁਪਈਆ ਲੈਤਾ, ਉਹਦੇ 'ਚ ਟ੍ਰੇਨਿੰਗ ਵੀ ਸਾਰੀ ਦਿੱਤੀ ਆ, ਸਾਰੀ ਉਹਦੇ 'ਚੋਂ ਨੌਲੇਜ ਦਿੱਤੀ ਆ ਇਹਨਾਂ ਨੇ bakri farm ਬਾਰੇ, ਪਾਲਣ ਬਾਰੇ ਵੀ ਕਿੱਦਾਂ ਆਪਾਂ ਨੂੰ farm ਪਾਉਣਾ ਚਾਹੀਦਾ, ਸਭ ਕੁਛ ਇਹਨਾਂ ਨੇ ਟੋਟਲੀ ਡਿਟੇਲ ਦਿੱਤੀ ਹੈ। ਅਤੇ ਇੱਕ ਇਹਦੇ 'ਚ ਵੀਰੇ ਉਹੀ 5000 ਦੇ ਵਿੱਚ ਸਾਰਾ ਕੁਛ ਇਹਨਾਂ ਨੇ ਰਹਿਣ ਸਹਿਣ ਦਾ, ਜਿਹੜੇ ਆਪਣੇ ਕੋਈ ਭੈਣ ਭਾਈ ਬੱਸ ਸਟੈਂਡ ਤੋਂ ਬੱਸ ਥਰੂ ਆਏ ਹੈਗੇ, ਉਹਨਾਂ ਨੂੰ ਇੱਥੇ ਲੈ ਕੇ ਆਉਣ ਦਾ ਵੀ ਟੋਟਲ ਖਰਚਾ ਇਹਨਾਂ ਦਾ ਸੀ। ਅਤੇ ਵੀਰੇ ਬਹੁਤ ਵਧੀਆ ਬਾਈ, ਮੈਂ ਤਾਂ ਇੱਥੇ ਪਹਿਲੀ ਵਾਰੀ ਆਇਆ, ਹੋਰ ਕਿਤੇ ਮੈਂ ਟ੍ਰੇਨਿੰਗ ਲੈਣ ਗਿਆ ਨਹੀਂ ਸੀ ਬੱਕਰੀ ਇਹਦੀ ਆਪਣਾ ਬੱਕਰੀ ਪਾਲਣ ਦੀ।
goat farm.
ਅਤੇ ਮੈਂ ਤਾਂ ਇਹ ਕਹਿੰਦਾ ਵੀ ਆਪਣੇ ਇੱਥੇ ਨੇੜੇ ਵੀ ਪੈਂਦਾ ਠੀਕ ਹੈ, ਅਤੇ ਇੱਥੇ ਹੀ ਆਉਣ ਅਤੇ ਬਹੁਤ ਵਧੀਆ ਹੈ। ਸਾਨੂੰ ਇਹ ਬਹੁਤ ਵਧੀਆ ਲੱਗੀ। ਹੁਣ ਬਾਈ ਪਹਿਲਾਂ ਤੋਂ ਕੰਮ ਕਰਦਾ, ਬਾਈ ਲਾ ਕੇ ਆਇਆ ਟ੍ਰੇਨਿੰਗਾਂ ਕਾਫੀ ਥਾਂ, ਤੁਹਾਨੂੰ ਦੱਸਦਾ ਰਹਿੰਦਾ, ਅਤੇ ਪਰ ਇਹ ਵੀ ਕਹਿੰਦਾ ਵੀ ਇੱਥੋਂ ਵਰਗਾ ਮਾਹੌਲ ਨਹੀਂ ਕਿਤੇ ਮਿਲਿਆ।
ਨੌਲੇਜ ਬਹੁਤ ਮਿਲੀ ਹੈ ਬਾਈ ਇੱਥੇ, ਡਾਕਟਰ ਬਾਸੀ ਸਾਹਿਬ ਨੇ ਬਹੁਤ ਨੌਲੇਜ ਦਿੱਤੀ ਹੈ। ਅੱਡੋ ਅੱਡ ਨਹੀਂ ਉਹ ਅਗਲਾ ਸਮਝਾ ਕੇ ਜੇ ਮਾੜਾ ਮਾੜਾ ਉਹ ਕਰ ਜਾਂਦਾ। ਬਹੁਤ ਵਧੀਆ ਨੌਲੇਜ ਦਿੱਤੀ ਹੈ ਡਾਕਟਰ ਸਾਹਿਬ ਨੇ। ਇੱਕੋ ਇੱਕ ਸਾਰਾ ਕਾਸੇ ਬਾਰੇ ਦੱਸਿਆ, ਜਿਹਨੇ ਕਿਸੇ ਨੇ ਲੋਨ ਲੈਣਾ ਉਹਦੇ ਵਾਸਤੇ ਆ, ਬੱਕਰੀਆਂ ਦਾ ਟਰੀਟਮੈਂਟ ਕਿਵੇਂ ਆ, ਸਾਰਾ ਕੁਝ ਦੱਸਿਆ ਜੀ। ਬਹੁਤ ਵਧੀਆ ਨੌਲੇਜ ਦਿੱਤੀ ਹੈ।